ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆਮਰਤ ਬਾਣੀ ਅੰਬਿਓ ਰਸ ਆਮਰਤ ਹਰ ਕਾ ਨਾਉ ਮਨ ਤਨ ਹਿਰਦੇ ਸਿਮਰੇ ਹਾਰ ਆਠ हर गुण गाओ देश सुने तुम्हें गुर सिख सच्चा ये सुनाओ जन्म पदारथ सफल होए मान में एह पाओ ਸੁਖ ਸਜ ਅਨੰਦ ਕਣਾ ਪ੍ਰਭ ਜਬਤਿਆ ਦੁਖ ਜਾਏ ਨਾਨਕ ਨਾਮ ਜਬਤ ਸੁਖ ਉਪਜੇ ਦਰਗਹਿ ਪਏ ਥਾਓ ਨਾਨਕ ਨਾਮ ਧਿਆਏ ਗਰ ਪੂਰਾ ਮਤ ਦੇ ਪਾਣੇ ਜਪ ਤਪ ਸੰਜਮੋਂ ਪਾਣੇ ਕਢੇ ਲੇ ਪਾਣੇ ਜੋਣ ਭਵਾਈਏ ਪਾਣੇ ਬਖਸ਼ ਕਰੇ ਕਰੇ ਬਾਣੇ ਜੋਤ ਤਰੇ ਬਾਣੇ ਭੋਗ ਪੋਗਦੇ ਬਾਣੇ ਮਣੇ ਕਰੇ ਬਾਣੇ ਨਰਕ ਸਵਰਗ ਉਤਾਰੇ ਬਾਣੇ ਤਰਨ ਪਰੇ ਈ ਸੱਚੇ ਨਾਮ ਕੀ ਓ ਜੀਵਾ ਸੁਣ ਸੁਣੀ ਪਸ਼ੂ ਪਰੇਤ ਅਗਿਆਨ ਉਦਰੇ ਏਕ ਖਨੇ ディース ਰਣ ਤੇਰਾ ਨਾਮ ਸਚਾ ਸਬਦ ਜਪੇ ਦੇਸ਼ਾ ਭੂਖ ਵਿਰ ਲਾਲ ਨਾਏ ਤੇਰੇ ਥਪੇ ਰੋਗ ਸੋਗ ਦੁਖ ਵੰਜ ਜਿਸ ਨੂੰ ਮਾਨਵ ਸੇ ਤਿਸੇ ਭਰਾਵਤ ਲਾਲ ਜੋ ਗੁਰ ਸਬਦir ਸੇ ਮੰਡ ਬਰਮਾੰਡ ਬਿਆੰਤ ਉਧਾਰ ਹਰੇ ਤੇਰੀ ਸੋਬਾ ਤੁਦ ਸੱਚੇ ਮੇਰੇ ਪਿਆਰੀ ਸਾਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆੰਬਰਤ ਬਾਣੀ ਅੰਬਿਓ ਰਸ ਅੰਬਰਤ ਹਰ ਕਾ ਨਾਓ ਮਨ ਤਨ ਹਿਰਦੇ ਸਿਮਰੇ ਹਾਰ ਆਠ ਪਹਿਰ ਗੁਣ ਗਾਓ ਤਪਦੇਸ਼ ਸੁਣੇ ਤਮੇ ਗੁਰ ਸੇਖ ਸਚਾਏ ਸੁਨਾਓ ਜਨਮ ਪਦਾਰਥ ਸਫਲ ਹੋਏ ਮਨ ਮੇ ਇਹ ਪਾਓ ਸੁਖ ਸਹਿਜ ਆਨੰਦ ਕਨਾ ਪਰਬ ਜਬਤਿਆ ਦੁਖ ਜਾਈ ਨਾਨਕ ਨਾਮ ਜਬਤ ਸੁਖ ਉਪਜੇ ਦਰਗਹਿ ਪਏ ਥਾਉ ਨਾਨਕ ਨਾਮ ਧਿਆਏ ਗੁਰੂ ਪੂਰਾ ਮਤ ਦੇ ਪਾਣੇ ਜਪ ਤਪ ਸੰਜਮ ਪਾਣ ਹੀ ਕਢੇ ਲੇ ਪਾਣੇ ਜੋਣ ਕੁਵਾਈਏ ਪਾਣੇ ਬਖਸ਼ ਕਰੇ ਪਾਣੇ ਦੁੱਖ ਸੁਖ ਭੋਗ ਗਏ ਪਾਣੇ ਕਰਮ ਕਰੇ ਪਾਣੇ ਮਿ ਸਾਜ ਕਰੇ ਬਾਣ ਜੋਤ ਤਰੇ ਬਾਣੇ ਭੋਗ ਭੋਗਦੇ ਭਾਣੇ ਮਨੇ ਕਰੇ ਬਾਣੇ ਨਰਕ ਸਵਰਗ ਉਤਾਰੇ ਬਾਣੇ ਤਰਨ ਪਰੇ ਆਣੇ ਹੀ ਜਿਸ ਭਗਤਿ ਲੇ ਨਾਨਕ ਵਿਰਲਾ ਹੀ ਪਾਉੜੀ ਵੜਿਆਈ ਸੱਚੇ ਨਾਮ ਕੀ ਓ ਜੀਵਾ ਸੁਣ ਸੁਣੇ ਬਸ਼ੂ ਪਰੇਤ ਅਗਿਆਨ ਉਦਰੇ ਇੱਕ ਖਨੇ ਦਿਸੀ ਰੰ ਤੇਰਾ ਨਾਮ ਸਚਾ ਸਬਦ ਜਪੇ ਤ੍ਰਿਸ਼ਨਾ ਭੁਖ ਵਿਰਲਾਲ ਨਾਏ ਤੇਰੇ ਥਬੇ ਰੋਗ ਸੋਗ ਦੁਖ ਵੰਝ ਜਿਸ ਨੂੰ ਮਨ ਵਸੇ ਤਿਸੇ ਪ੍ਰਾਵਤ ਲਾਲ ਜੋ ਗੁਰ ਸਬਦir ਸੇ ਖਾਂਡ ਬਰਮਾਂਡ ਬਿਆੰਤ ਉਧਾਰ ਹਰੇ ਬਾ ਤੁਦ ਸੱਚੇ ਮੇਰੇ ਪਿਆਰੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆੰਬਰਤ ਬਾਣੀ ਅੰਬਿਓ ਰਸ ਆੰਬਰਤ ਹਰ ਕਾ ਨਾਓ ਮਨ ਤਨ ਹਿਰਦੇ ਸਿੰਮਰੇ ਹਾਰ ਆਠ ਪਹਿਰ ਗੁਣ ਗਾਓ ਅਪਦੇਸ਼ ਸੁਣੇ ਤੁਮੇ ਗੁਰ ਸੇਖਾ ਸਚਾਏ ਸੁਨਾਓ ਜਨਮ ਪਦਾਰਤ ਤਪ ਹਲਾ ਹੋਏ ਮਨ ਮੇ ਇਹ ਪਾਉ ਸੁਖ ਸਜ ਅਨੰਦ ਕਣਾ ਪ੍ਰਭ ਜਬਤਿਆ ਦੁਖ ਜਾਏ ਨਾਨਕ ਨਾਮ ਜਬਤ ਸੁਖ ਉਪਜੇ ਦਰਗਾਹ ਪਈ ਥਾਓ ਨਾਨਕ ਨਾਮ ਧਿਆਇ ਗੁਰ ਪੂਰਾ ਮਤ ਦੇ ਪਾਣੇ ਜਪ ਤਪ ਸੰਜਮੋਂ ਪਾਣੇ ਕਢੇ ਲੇ ਪਾਣੇ ਜੋਣ ਭਵਾਈਏ ਪਾਣੇ ਵਾਖਸ਼ ਕਰੇ ਪਾਣੇ ਦੁੱਖ ਸੁਖ ਭੋਗ ਗਏ ਪਾਣੇ ਕਰਮ ਕਰੇ ਪਾਣੇ ਮਿਟੇ ਸਾਜ ਕਰੇ ਪਾਣੇ ਜੋਤ ਤਰੇ ਪਾਣੇ ਭੋਗ ਭੋਗਦੇ ਪਾਣੇ ਮਨੇ ਕਰੇ ਪਾਣੇ ਨਰਕ ਸਵਰਗ ਉਤਾਰੇ ਪਾਣੇ ਤਰਨ ਪਰੇ ਪਾਣੇ ਹੀ ਜਿਸ ਭਗਤੀ ਲੇ ਨਾਨਕ ਵਿਰਲਾ ੋੜੀ ਵੜਿਆਈ ਸੱਚੇ ਨਾਮ ਕੀ ਓ ਜੀਵਾ ਸੁਣ ਸੁਣੀ ਪਸ਼ੂ ਪਰੇਤ ਅਗਿਆਨ ਉਦਰੇ ਇੱਕ ਖਨੇ ਦਿ세 ਰਣ ਤੇਰਾ ਨਾਉ ਸਚਾਬਦ ਜਪੇ ਤ੍ਰਿਸ਼ਨਾ ਭੁਖ ਵਿਰਲਾ ਲਾ ਨਾਏ ਤੇਰੇ ਥਪੇ ਰੋਗ ਸੋਗ ਦੁਖ ਵੰਜੇ ਜਿਸਨੋ ਮਨ ਵਸੇ ਤਿਸੇ ਪ੍ਰਾਵਤ ਲਾਲ ਜੋ ਗੁਰ ਸਬਦਿਰ ਸੇ ਖੰਡ ਬਰਮਾੰਡ ਬਿਆੰਤ ਉਧਾਰ ਹਰੇ ਤੇਰੀ ਸੋਬਾ ਤੁਦ ਸੱਚੇ ਮੇਰੇ ਪਿਆਰੀ ਸਾਤਨਾਮ ਸਿਰ ਵਾਹਿਗੁਰੂ ਸਾਹਿਬ ਜੀ ਆੰਬਰਤ ਬਾਂ ਸੰਭਰਤ ਹਰ ਕਾ ਨਾਓ ਮਨ ਤਨ ਹਿਰਦੇ ਸਿਮਰੇ ਹਾਰ ਆਠ ਪਹਰ ਗੁਣ ਗਾਓ ਤਪਦੇਸ਼ ਸੁਣੇ ਤੁਮੇ ਗੁਰ ਸੇਖਾ ਸਚਾਏ ਸੁਨਾਓ ਜਨਮ ਪਦਾਰਥ ਸਫਲ ਹੋਏ ਮਨ ਮੇ ਇਹ ਪਾਓ ਸੁਖ ਸਹਜ ਆਨੰਦ ਕਨਾ ਪਰਬ ਜਬਤਿਆ ਦੁਖ ਜਾਈ ਨਾਨਕ ਨਾਮ ਜਬਤ ਸੁਖ ਉਪਜੇ ਦਰਗਹਿ ਪਏ ਥਾਉ ਨਾਨਕ ਨਾਮ ਧਿਆਇ ਗੁਰ ਪੂਰਾ ਮਤ ਦੇ ਪਾਣੇ ਜਪ ਤਪ ਸੰਜਮੋਂ ਪਾਣ ਹੀ ਕਢੇਲੇ ਪਾਣੇ ਜੋਣ ਪਵਾਈਏ ਪਾਣੇ ਬਖਸ਼ ਕਰੇ ਪਾਣੇ ਦੁੱਖ ਸੁਖ ਭੋਗ ਗਏ ਪਾਣੇ ਕਰਮ ਕਰੇ ਪਾਣੇ ਤਾਜ ਕਰੇ ਬਾਣ ਜੋਤ ਤਰੇ ਬਾਣ ਪੋਗੋ ਪੋਗਦੇ ਬਾਣ ਮਨੇ ਕਰੇ ਬਾਣ ਨਰਕ ਸਵਰਗ ਉਤਾਰੇ ਬਾਣ ਤਰਨ ਪਰੇ ਬਾਣ ਤਤਿਲੇ ਨਾਨਕ ਵਿਰਲਾਹੀ ਪਾਉੜੀ ਵੜਿਆਈ ਸੱਚੇ ਨਾਮ ਕੀ ਓ ਜੀਵਾ ਸੁਣ ਸੁਣੇ ਪਸ਼ੂ ਪਰੇਤ ਅਗਿਆਨ ਉਦਰੇ ਇੱਕ ਖਨੇ दिसे रैन तेरा नव सच्चा सबद जपे तृष्णा भूख विरलाल नाय तेरे थपे रोग सोग दुख वंज जिसनो मन वसे हे ਤੇ ਪ੍ਰਾਵਤ ਲਾਲ ਜੋ ਗੁਰ ਸਬਦੀ ਰਸੇ ਖੰਡ ਬਰਮਾੰਡ ਬਿਆੰਤ ਉਧਾਰ ਹਰੇ ਤੇਰੀ ਸੋਭਾ ਤੁਦ ਸੱਚੇ ਮੇਰੇ ਪਿਆਰੀ ਸਾਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆੰਬਰਤ ਬਾਣੀ ਅੰਬਿਓ ਰਸ ਆੰਬਰਤ ਹਰ ਕਾ ਨਾਉ ਮਨ ਤਨ ਹਿਰਦੇ ਸਿਮਰੇ ਹਾਰ ਆਠ ਪਹਿਰ ਗੁਣ ਗਾਓ अपेस सुने तुम्हें गुरसिख सचा ए सुनाओ जन्म पदार्थ सफल होए मन में एह पाओ सुख सह ਜੇ ਆਨੰਦ ਕਣਾ ਪ੍ਰਭ ਜਪਤਿਆ ਦੁਖ ਜਾਏ ਨਾਨਕ ਨਾਮ ਜਪਤ ਸੁਖ ਉਪਜੇ ਦਰਗਹਿ ਪਏ ਥਾਓ ਨਾਨਕ ਨਾਮ ਧਿਆਏ ਗੁਰੂ ਪੂਰਾ ਮਤ ਦੇ ਪਾਣੇ ਜਪ ਤਪ ਸੰਜਮੋਂ ਪਾਣ ਹੀ ਕਢੇ ਲੇ ਪਾਣੇ ਜੋਣ ਪਵਾਈਏ ਪਾਣੇ ਬਖਸ਼ ਕਰੇ ਪਾਣੇ ਦੁੱਖ ਸੁਖ ਭੋਗ ਗਏ ਪਾਣੇ ਕਰਮ ਕਰੇ ਪਾਣੇ ਮਿੱਟੇ ਸਾਜ ਕਰੇ ਪਾਣੇ ਜੋਤ ਤਰੇ ਪਾਣੇ ਭੋਗ ਭੋਗ ਦੇ ਪਾਣੇ ਮਨੇ ਕਰੇ ਪਾਣੇ ਨਰਕ ਸਵਰਗ ਉਤਾਰੇ ਪਾਣੇ ਤਰਨ ਪਰੇ ਪਾਣੇ ਜਿਸ ਧਰਤੀਲੇ ਨਾਨਕ ਵਿਰਲਾਹੀ ਪਾਉੜੀ ੜੜਿਆਈ ਸੱਚੇ ਨਾਮ ਕੀ ਓ ਜੀਵਾ ਸੁਣ ਸੁਣੇ ਸੂਪਰੇਤ ਅਗਿਆਨ ਉਦਰੇ ਇੱਕ ਖਨੇ ਦਿ세 ਰਣ ਤੇਰਾ ਨਾਮ ਸਚਾ ਸਬਦ ਜਪੇ ਤ੍ਰਿਸ਼ਨਾ ਭੁਖ ਵਿਰਲਾਲ ਨਾਏ ਤੇਰੇ ਥਪੇ रोग सोग दुख वंजै जिसनो मानवसे तिसे परावत लाल जो गुर सबदिरसे खांड बरमांड ब्यांत उद्धार हरे तेरी सोब ਸੋ ਸੱਚੇ ਮੇਰੇ ਪਿਆਰੀ ਸਾਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆੰਬਰਤ ਬਾਣੀ ਅੰਬਿਓ ਰਸ ਆੰਬਰਤ ਹਰ ਕਾ ਨਾਮ ਮਨ ਤਨ ਹਿਰਦੇ ਸਿਮਰੇ 8 8 ਪਰ ਗੁਣ ਗਾਓ ਤਪ ਦੇਸ਼ ਸੁਣੇ ਤੁਮੇ ਗੁਰ ਸੇਖ ਸਚਾ ਇਹ ਸੁਨਾਓ ਜਨਮ ਪਦਾਰਥ ਸਫਲ ਹੋਏ ਮਨ ਮੇ ਸੁਖ ਸਹਜ ਆਨੰਦ ਕਣਾ ਪ੍ਰਭ ਜਬਤਿਆ ਦੁਖ ਜਾਏ ਨਾਨਕ ਨਾਮ ਜਬਤ ਸੁਖ ਉਪਜੇ ਦਰਗਹਿ ਪਏ ਥਾਓ ਨਾਨਕ ਨਾਮ ਧਿਆਈਏ ਗਰ ਪੂਰਾ ਮਤ ਦੇ ਪਾਣੇ ਜਪ ਤਪ ਸੰਜਮੋਂ ਪਾਣੇ ਕਢੇਲੇ ਪਾਣੇ ਜੋਣ ਭਵਾਈਏ ਪਾਣੇ ਬਖਸ਼ ਕਰੇ ਪਾਣੇ ਦੁੱਖ ਸੁਖ ਭੋਗ ਗਏ ਭਾਣੇ ਕਰਮ ਕਰੇ ਭਾਣੇ ਮਿੱਟੇ ਸਾਜ ਕਰੇ ਭਾਣੇ ਜੋਤ ਤਰੇ ਭਾਣੇ ਭੋਗ ਭੋਗਦੇ ਭਾਣੇ ਮਨੇ ਕਰੇ ਭਾਣੇ ਨਰਕ ਸਵਰਗ ਉਤਾਰੇ ਬਾਣੇ ਤਰਨ ਪਰੇ ਬਾਣੇ ਜਿਸ ਭਗਤਿ ਲੇ ਨਾਨਕ ਵਿਰਲਾ ਹੈ ਪਾਉੜੀ ੜੜਿਆਈ ਸੱਚੇ ਨਾਮ ਕੀ ਓ ਜੀਵਾ ਸੁਣ ਸੁਣੇ ਸ਼ੂ ਪਰੇਤ ਅਗਿਆਨ ਉਦਰੇ ਇੱਕ ਖਨੇ ਦਿ세 ਰਨ ਤੇਰਾ ਨਾਮ ਸਚਾ ਸਬਦ ਜਪੇ ਤ੍ਰਿਸ਼ਨਾ ਭੁਖ ਵਿਰਲਾਲ ਸੋ ਮਾਨਵ ਸੇ ਤਿਸੇ ਪ੍ਰਾਵਤ ਲਾਲ ਜੋ ਗੁਰ ਸਬਦੀਰ ਸੇ ਖੰਡ ਬਰਮਾੰਡ ਬਿਆੰਤ ਉਧਾਰ ਹਰੇ ਤੇਰੀ ਸੋਬਾ ਤੁਦ ਸੱਚੇ ਮੇਰੇ ਪਿਆਰੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆੰਬਰਤ ਬਾਣੀ ਅੰਬਿਓ ਰਸ ਆੰਬਰਤ ਹਰ ਕਾ ਨਾਉ ਮਨ ਤਨ ਹਿਰਦੇ ਸਿਮਰੇ ਹਾਰ ਆਠ ਪਹਿਰ ਗੋ गाओ अपदेश सुने तुम्हें गुर सिख सच्चा ये सुनाओ जन्म पदार्थ सफल होए मन में एहे पाओ ਸੁਖ ਸਹਜ ਆਨੰਦ ਕਣਾ ਪਰਬ ਜਪਤਿਆ ਦੁਖ ਜਾਈ ਨਾਨਕ ਨਾਮ ਜਪਤ ਸੁਖ ਉਪਜੇ ਦਰਗਹਿ ਪਏ ਥਾਉ ਨਾਨਕ ਨਾਮ ਧਿਆਈਏ ਗਰ ਪੂਰਾ ਮਤ ਦੇ ਪਾਣੇ ਜਪ ਤਪ ਸੰਜਮੋਂ ਪਾਣੇ ਹੀ ਕਢੇਲੇ ਪਾਣੇ ਜੋਣ ਭਵਾਈਏ ਪਾਣੇ ਬਖਸ਼ ਕਰੇ ਪਾਣੇ ਦੁੱਖ ਸੁਖ ਭੋਗ ਗਏ ਪਾਣੇ ਕਰਮ ਕਰੇ ਪਾਣੇ ਮਿੱਟੇ ਸਾਜ ਕਰੇ ਪਾਣੇ ਜੋਤ ਤਰੇ ਪਾਣੇ ਭੋਗ ਭੋਗਦੇ ਪਾਣੇ ਮਨੇ ਕਰੇ ਪਾਣੇ ਨਰਕ ਸਵਰਗ ਉਤਾਰੇ ਪਾਣੇ ਤਰ ਪਰੇ ਪਾਣੇ ਹੀ ਜਿਸ ਭਗਤੀ ਲੈ ਨਾਨਕ ਵਿਰਲਾ ਹੈ ਪਾਉੜੀ ਵੜਾਈ ਸੱਚੇ ਨਾਮ ਕੀ ਓ ਜੀਵਾ ਸੁਣ ਸੁਣੇ ਪਸ਼ੂ ਪਰੇਤ ਅਗਿਆਨ ਉਦਰੇ ਇੱਕ ਖਨੇ ਦਿ세 ਰਾਨ ਤੇਰਾ ਨਾਮ ਸਚਾ ਸਬਦ ਜਪੇ ਤ੍ਰਿਸ਼ਨਾ ਭੁਖ ਵਿਰ ਲਾਲ ਨਾਏ ਤੇਰੇ ਥਾਪੇ ਰੋਗ ਸੋਗ ਦੁਖ ਵੰਝ ਜਿਸ ਨੂੰ ਮਾਨਵ ਸੇ ਤਿਸੇ ਪ੍ਰਾਵਤ ਲਾਲ ਜੋ ਗੁਰ ਸਬਦir ਸੇ ਖਾਂਡ ਬਰਮਾਂਡ ਬਿਆੰਤ ਉਧਾਰ ਹਰੇ ਬਾਤੁਦ ਸੱਚੇ ਮੇਰੇ ਪਿਆਰੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆੰਬਰਤ ਬਾਣੀ ਅੰਬਿਓ ਰਸ ਆੰਬਰਤ ਹਰ ਕਾ ਨਾਉ ਮਨ ਤਨ ਹਿਰ ਦੇ ਸਿੰਮਰੇ ਹਾਰ ਆਠ ਪਹਿਰ ਗੁਣ ਗਾਓ ਤਪਦੇਸ਼ ਸੁਣੇ ਤੁਮੇ ਗੁਰ ਸੇਖ ਸਚਾਏ ਸਨਾਓ ਜਨਮ ਪਦਾਰਥ ਸਫਲ ਹੋਏ ਮਨ ਮੇ ਇਹ ਪਾਓ ਸੁਖ ਸਹਜ ਆਨੰਦ ਕਨਾ ਪ੍ਰਭ ਜਪਤਿਆ ਦੁਖ ਜਾਏ ਨਾਨਕ ਨਾਮ ਜਬਤ ਸੁਖ ਉਪਜੇ ਦਰਗਹਿ ਪਏ ਥਾਓ ਨਾਨਕ ਨਾਮ ਧਿਆਇ ਗੁਰ ਪੂਰਾ ਮਤ ਦੇ ਪਾਣੇ ਜਪ ਤਪ ਸੰਜਮੋਂ ਪਾਣੇ ਕਢੇ ਲੇ ਪਾਣੇ ਜੋ